2 ਮਿੰਟ, 2 ਮਿੰਟ।
ਸਰ, ਪਹੁੰਚੇ ਹੋ, ਲੁਧਿਆਣਾ ਪਹੁੰਚੇ, ਸਰ, ਕੀ ਕਹਿਣਾ?
ਦੇਖੋ ਜੀ, ਲੁਧਿਆਣਾ ਸਾਡੇ, ਮੈਂ ਤਾਂ ਕਹਿੰਦਾ ਪੰਜਾਬ ਦਾ ਨਹੀਂ, ਭਾਰਤ ਦਾ ਹੀ ਦਿਲ ਹੈ। ਇਹ ਜਿਵੇਂ ਦੋ ਦਿਲ ਨੇ, ਇੱਕ ਬੰਬੇ ਤੇ ਦੂਜਾ ਲੁਧਿਆਣਾ। ਲੁਧਿਆਣੇ ਦੇ ਵਿੱਚ ਡਾਕਟਰ ਸਾਹਿਬ ਹੋਰੀ ਇਕਾਈ ਹੋਸਪਿਟਲ ਦੇ ਬੈਨਰ ਦੇ ਥੱਲੇ ਬੜੇ ਵੱਡਾ ਸੇਵਾ ਦਾ ਕੰਮ ਜਿਹੜਾ ਕਰ ਰਹੇ ਆ। ਜਿਹੜਾ ਕੈਂਸਰ ਹੈ, ਇਹਦੀ ਡਿਟੈਕਸ਼ਨ, ਅਰਲੀ ਡਿਟੈਕਸ਼ਨ ਬੜੀ ਵਧੀਆ, ਜਿਹੜਾ ਇਹ ਬੜਾ ਚੰਗਾ ਕੰਮ ਹੈ। ਇਹਦੇ ਨਾਲ ਇਲਾਜ ਕਰਨਾ ਸੌਖਾ ਹੋ ਜਾਂਦਾ ਹੈ, ਪਰਿਵਾਰਾਂ ਤੇ ਭਾਰ ਘੱਟ ਪੈਂਦਾ ਹੈ। ਸੋ ਉਹ ਇਹ ਸੇਵਾ ਕਰ ਰਹੇ ਆ ਧਾਲੀਵਾਲ ਸਾਹਿਬ ਹੋਰੀ, ਵਰਲਡ ਕੈਂਸਰ ਕੇਅਰ ਹੋ ਗਿਆ, ਇਹਨਾਂ ਨਾਲ ਲੱਗ ਕੇ। ਔਰ ਇਹਦੇ 'ਚ ਸਾਡੇ ਐਮਐਲਏ ਦਲਜੀਤ ਭੋਲਾ ਜੀ ਵੀ ਨਾਲ ਸਾਥ ਦੇ ਰਹੇ ਨੇ। ਸਾਡੇ ਮੇਅਰ ਸਾਹਿਬ, ਜਿਨ੍ਹਾਂ ਨੂੰ ਮੈਂ ਵਧਾਈ ਵੀ ਦਿੰਦਾ, ਡਾਕਟਰ ਇੰਦਰਜੀਤ ਕੌਰ ਹੋਰਾਂ ਨੂੰ। ਸੋ ਅਸੀਂ ਸਾਰੇ ਇਸ ਸੇਵਾ ਦੇ ਕਾਰਜ ਵਿੱਚ ਅੱਜ ਇਕੱਠੇ ਹੋਏ ਹਾਂ, ਬੜਾ ਅੱਛਾ ਲੱਗ ਰਿਹਾ।
ਸਰ, ਕੈਂਸਰ ਦੀ ਅਵੇਅਰਨੈਸ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਹੋਸਪਿਟਲਸ ਤਾਂ ਲਗਾਤਾਰ ਕੈਂਸਰ ਦੀ ਅਵੇਅਰਨੈਸ ਕੈਂਪ ਲਗਾ ਰਹੇ ਨੇ, ਪਰ ਲੋਕ ਜਿਹੜੇ ਨੇ ਉਹ ਆਖਰੀ ਸਟੇਜ ਤੇ ਪਹੁੰਚ ਜਾਂਦੇ ਨੇ, ਫਿਰ ਡਾਕਟਰਸ ਵੀ ਕੁਝ ਨਹੀਂ ਕਰ ਪਾਉਂਦੇ।
ਦੇਖੋ, ਜ਼ਿੰਦਗੀ ਜਿਉਣਾ ਹੀ ਅਵੇਅਰਨੈਸ ਨਾਲ। ਜਿਹੜਾ ਆਪਦੇ ਅੱਖਾਂ, ਕੰਨ, ਦਿਮਾਗ ਖੋਲ੍ਹ ਕੇ ਜਿਉਂਦਾ, ਉਹਦੀ ਜ਼ਿੰਦਗੀ ਸੌਖੀ ਹੋ ਜਾਂਦੀ ਹੈ। ਸੋ ਕੈਂਸਰ ਵਾਸਤੇ ਵੀ ਇਹੀ ਹੈ, ਜੇ ਤੁਹਾਡੀ ਡਿਟੈਕਸ਼ਨ ਅਰਲੀ ਹੋ ਜੇ ਤਾਂ ਇਹਦਾ ਇਲਾਜ ਬੜਾ ਸੌਖਾ ਹੈ। ਅਗਰ ਲੇਟ ਹੁੰਦੀ ਹੈ ਤੇ ਫਿਰ ਘਰ ਦਾ ਮੂੰਹ ਵੀ ਦੂਜੇ ਪਾਸੇ ਹੁੰਦਾ, ਮਰੀਜ਼ ਵੀ ਨਹੀਂ ਬਚਦਾ। ਸੋ ਇਸ ਕਰਕੇ ਆਪਾਂ ਨੂੰ ਇਹਦੇ ਵਾਸਤੇ ਅਵੇਅਰਨੈਸ ਵੱਧ ਤੋਂ ਵੱਧ ਲਿਆਉਣੀ ਚਾਹੀਦੀ ਹੈ।
ਸਰ, ਇੱਕ ਰਵਨੀਤ ਸਿੰਘ ਬਿੱਟੂ ਦਾ ਬਿਆਨ ਆਇਆ, ਕਹਿੰਦੇ ਕਿ ਪੰਜਾਬ ਜਿਹੜੇ ਭਗਵੰਤ ਮਾਨ ਸਾਹਿਬ ਆ, ਉਹਨਾਂ ਨੂੰ ਕੇਂਦਰ ਸਰਕਾਰ ਨਾਲ ਗੱਲਬਾਤ ਕਰਨੀ ਚਾਹੀਦੀ, ਜਿਹੜੇ ਡਿਪੋਰਟ ਹੋਏ ਨੇ ਅਮਰੀਕਾ ਦੇ ਵਿੱਚ, ਲਗਾਤਾਰ ਜਹਾਜ਼ ਕਿਤੇ ਵੀ ਉਤਰ ਸਕਦੇ।
ਦੇਖੋ, ਪੰਜਾਬ ਨੂੰ ਵੱਧ ਤੋਂ ਵੱਧ ਮਾਣ ਦੇਣਾ ਚਾਹੀਦਾ ਹੈ, ਕੇਂਦਰ ਸਰਕਾਰ ਨੂੰ ਵੀ, ਸਾਰੀ ਦੁਨੀਆ ਨੂੰ ਵੀ, ਕਿਉਂਕਿ ਪੰਜਾਬੀ ਹੈ ਜਿਹੜੇ ਸੇਵਾ ਦੇ ਵਿੱਚ, ਕੁਰਬਾਨੀ ਦੇ ਵਿੱਚ ਐਗਜ਼ਾਮਪਲ ਬਣਾਉਂਦੇ, ਸਭ ਤੋਂ ਅੱਗੇ ਰਹਿੰਦੇ ਆ। ਸੋ ਪੰਜਾਬੀਆਂ ਨੂੰ ਹੱਥਕੜੀਆਂ ਲਾ ਕੇ ਲਿਆਉਣਾ, ਬੇੜੀਆਂ ਲਾ ਕੇ ਲਿਆਉਣਾ, ਭੁੱਖੇ ਤਿਹਾਏ ਲਿਆਉਣਾ, ਫੌਜੀ ਜਹਾਜ਼ਾਂ 'ਚ ਕੈਦੀਆਂ ਵਾਂਗੂ ਲਿਆਉਣਾ, ਇਹ ਪੰਜਾਬੀਅਤ ਦੀ ਬਦਨਾਮੀ ਹੈ, ਦੇਸ਼ ਦੀ ਬਦਨਾਮੀ ਹੈ। ਇੱਕ ਪਾਸੇ ਮੋਦੀ ਸਾਹਿਬ ਹੱਥ ਮਿਲਾ ਰਹੇ ਆ ਪ੍ਰੈਜ਼ੀਡੈਂਟ ਟਰੰਪ ਨਾਲ, ਦੂਜੇ ਪਾਸੇ ਸਾਡੇ ਜਿਹੜੇ ਇੱਥੋਂ ਲੋਕ ਗਏ ਹੋਏ ਆ, ਇਹ ਕੋਈ ਕ੍ਰਿਮੀਨਲ ਥੋੜ੍ਹੀ ਹੈ। ਸੋ ਉਹਨਾਂ ਨੂੰ ਜੇ ਛੋਟੇ ਛੋਟੇ ਦੇਸ਼ ਆਪਦੇ ਨਾਗਰਿਕਾਂ ਨੂੰ ਸਨਮਾਨ ਦਵਾ ਸਕਦੇ ਆ, ਤਾਂ ਮੋਦੀ ਸਾਹਿਬ ਨੂੰ ਵੀ ਚਾਹੀਦਾ ਉਹਨਾਂ ਨੂੰ ਵੀ ਸਨਮਾਨ ਦਿਵਾਉਣ।
ਆਖਰੀ ਸਵਾਲ ਹੈ, ਕਿਸਾਨਾਂ ਦੇ ਨਾਲ ਜਿਹੜੀ ਮੀਟਿੰਗ ਹੋਈ, ਉਹਨੂੰ ਕਿੱਦਾਂ ਦੇਖਦੇ ਹੋ ਸਰ?
ਦੇਖੋ, ਇਹ ਗੱਲਬਾਤ ਸ਼ੁਰੂ 'ਚ ਹੀ ਕਰ ਲੈਣੀ ਚਾਹੀਦੀ ਸੀ। ਕਿਸਾਨ ਉਹ ਹੈ ਜਿਹੜੇ ਦੇਸ਼ ਚਲਾਉਂਦੇ, 90% ਆਬਾਦੀ ਸਾਡੀ ਕਿਸਾਨੀ ਤੇ ਨਿਰਭਰ ਹੈ। ਸੋ ਉਹ ਕਿਸਾਨਾਂ ਨਾਲ ਗੱਲ ਕਰਕੇ ਤੁਸੀਂ ਉਹਨਾਂ ਦਾ ਹੱਲ ਕੱਢ ਸਕਦੇ ਹੋ ਔਰ ਕਿਸਾਨ ਨੂੰ ਅੱਖੋਂ ਪਰੋਖੇ ਕਰਕੇ ਤੁਸੀਂ ਵਿਸ਼ਵ ਗੁਰੂ ਨਹੀਂ ਬਣ ਸਕਦੇ।
ਠੀਕ ਹੈ। ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਵੀ ਜੀ, ਮੈਂ ਤਾਂ ਕੀ ਕਹਿਣਾ, ਤੁਸੀਂ ਆਪ ਹੀ ਦੇਖ ਲਓ ਵੀ ਕਦੇ ਕੈਮਰੇ ਤਾਂ ਤੁਸੀਂ ਚੱਕੇ ਫਿਰਦੇ ਆ। ਪਹਿਲਾਂ ਇਹ ਦੱਸੋ, ਤੁਸੀਂ ਸਾਰੇ ਵਿਆਹੇ ਵੇ ਆ? ਘਰ ਵਾਲੀ ਨੂੰ ਲਿਆਏ ਆ ਨਾਲ? ਨਹੀਂ। ਮੈਂ ਹੀ ਜਵਾਬ ਦੇਣਾ। ਮਾਂ ਪਿਓ ਨੂੰ ਲਿਆਏ ਆ? ਨਹੀਂ। ਉਹ ਮੈਂ ਕਿਹੜਾ ਕੋਈ ਲੀਡਰ ਆ, ਮੇਰੀਆਂ ਇੰਟਰਵਿਊ ਕਰਨ ਆ ਗਏ? ਆਪਦੀ ਮਾਂ ਨੂੰ, ਆਪਦੇ ਬਜ਼ੁਰਗ ਬਾਪ ਨੂੰ ਲੈ ਕੇ ਆਉਂਦੇ, ਚੈੱਕਅਪ ਕਰਾਉਂਦੇ। ਇਹ ਹੈ ਜਾਗਰਤਾ। ਤੁਸੀਂ ਪਹਿਲਾਂ ਫੇਲ ਹੈ, ਮੈਂ ਤੁਹਾਨੂੰ ਹੁਣ ਦਿੰਦਾ ਨੰਬਰ 0। ਹੁਣ ਆਪਾਂ ਕਰਦੇ ਹਾਂ ਸਟਾਰਟ। ਫੈਬਰੀ ਮਹੀਨਾ ਜੀ ਹੈਗਾ ਕੈਂਸਰ ਮਹੀਨਾ। ਇਹ ਸਾਰੀ ਦੁਨੀਆ 'ਚ ਦੁੱਖ ਭਰਿਆ ਮਨਾਇਆ ਜਾਂਦਾ ਹੈ, ਕਿਉਂਕਿ ਕੈਂਸਰ ਸਾਰੀ ਦੁਨੀਆ 'ਚ ਬਹੁਤ ਵਾਧਾ ਹੋਇਆ। ਜਿਹਦੇ ਘਰ ਆ ਜਾਂਦਾ, ਚਲੋ ਸਾਡੇ ਮੁਲਕਾਂ 'ਚ ਤਾਂ ਇਲਾਜ ਫ੍ਰੀ ਹੈ ਵੀਰ ਜੀ, ਇੱਥੇ ਜਿਹਦੇ ਘਰ ਆ ਜਾਂਦਾ ਨਾ, ਉਹ ਘਰ ਨੂੰ ਉਜਾੜ ਦਿੰਦਾ। ਆਰਥਿਕ ਤੌਰ ਤੇ ਵੀ ਬੱਚੇ ਰੁਲ ਜਾਂਦੇ ਆ, ਘਰ ਦੇ ਵਿੱਚ ਆਰਥਿਕ ਉਜਾੜਾ ਵੀ ਆ ਜਾਂਦਾ। ਤੇ ਅਸੀਂ ਉਹਨੂੰ ਕੰਟਰੋਲ ਕਰਨ ਲੱਗੇ ਆ ਜੀ। ਤੇ 12,783 ਪਿੰਡ ਹੈ। ਕਈ ਪਿੰਡਾਂ 'ਚ ਅਸੀਂ ਤਿੰਨ ਤਿੰਨ ਚਾਰ ਚਾਰ ਵਾਰੀ ਬਾਰਡਰ ਏਰੀਆ ਚੈੱਕਅਪ ਕਰ ਦਿੱਤਾ। 11,000 ਪਿੰਡ ਅਸੀਂ ਚੈੱਕਅਪ ਕਰ ਚੁੱਕੇ ਹਾਂ ਜੀ। ਹਰ ਚੀਜ਼ ਫ੍ਰੀ ਦਿੰਦੇ ਹਾਂ।
ਤੇ ਪੰਜਾਬ ਦੇ ਵਿੱਚ ਕਿੰਨੇ ਪਰਸੈਂਟ ਜਿਹੜੇ ਪੇਂਡੂ ਇਲਾਕੇ ਦੀ ਗੱਲ ਕਰੀਏ, ਦਰਿਆ ਦੇ ਨਾਲ ਨਾਲ, ਬੁੱਢੇ ਦਰਿਆ ਦੇ ਨਾਲ ਜਿਹੜਾ ਹੈਗਾ, ਕਿੰਨੇ ਕੁ ਪਰਸੈਂਟ ਲੋਕ ਜਿਹੜੇ ਅਜੇ ਕੈਂਸਰ ਤੋਂ ਪ੍ਰਭਾਵਿਤ ਹੈਗੇ ਨੇ?
ਬਹੁਤ, ਸਮਝੋ ਕਈ ਸ਼ਹਿਰਾਂ 'ਚ ਬਹੁਤ ਆ ਕੈਂਸਰ ਜੀ। ਮਤਲਬ ਜੇ ਅਮੀਰ ਬੰਦਾ, ਜੇ 10,000 ਦੀ ਮੈਂ ਕੋਠੀ 'ਚ, 10 ਕਰੋੜ ਦੀ ਕੋਠੀ 'ਚ ਰਹਿੰਦਾ, ਮੈਨੂੰ ਇਹ ਨਹੀਂ ਪਤਾ ਦੁੱਧ ਕਿੱਥੋਂ ਆ ਰਿਹਾ। ਉਹ ਮੱਝ ਨੇ ਗੰਦੇ ਪਾਣੀ 'ਚੋਂ ਪੀਤਾ। ਮੱਝ ਨੇ ਪੀਣਾ 50 ਕਿਲੋ ਪਾਣੀ ਹੈ, ਧਿਆਨ ਨਾਲ ਸੁਣੋ।
ਜੀ, ਬਿਲਕੁਲ ਰਾਈਟ।
ਸਾਰੇ ਦਿਨ 'ਚ ਨਾ ਮੱਝ 50 ਕਿਲੋ ਪਾਣੀ ਪੀਊ, 15 ਸੁਬਾਹ, 20 ਕੁ ਦੁਪਹਿਰੇ, 15 ਸ਼ਾਮ ਨੂੰ। ਫਿਰ ਉਹਨੇ 5 ਕਿਲੋ ਦੁੱਧ ਦੇਣਾ ਹੈ। ਜਿਹੜੀ ਮੱਝ ਨੇ ਪੀਤਾ ਹੀ ਗੰਦੇ ਨਾਲੇ ਦਾ ਪਾਣੀ ਹੈ ਤੇ ਉਹ ਦੁੱਧ ਕਿਹੜਾ ਹੋਊ? ਦਹੀਂ, ਲੱਸੀ, ਪਨੀਰ, ਕੈਂਸਰ। ਤੁਸੀਂ ਕਾਹਦੇ ਸਿਆਣੇ? ਮੈਂ ਤਾਂ ਕਹੀ ਹਿੰਦੂ ਵੀਰ ਬਹੁਤ ਸਿਆਣੇ, 100 ਕਰੋੜ ਦੇ, 500 ਕਰੋੜ ਦੀ ਆਮਦਨ ਹੈ। ਫਿਰ ਸਬਜ਼ੀਆਂ ਉਹਨਾਂ ਨੂੰ ਪਤਾ ਹੀ ਨਹੀਂ ਕਿੱਥੋਂ ਆ ਰਹੀਆਂ, ਸਪਰੇਆਂ ਵਾਲੀਆਂ, ਉਹ ਵੀ ਖਤਮ। ਫਿਰ ਯੂਪੀ ਵਾਲਾ ਆਇਆ ਕੇਲਿਆਂ ਵਾਲਾ ਨਾ, ਉਹ ਤੁਹਾਨੂੰ ਗੁਰੂਆਂ ਪੀਰਾਂ ਦੀ ਧਰਤੀ, ਮੰਦਰਾਂ ਦੀ ਧਰਤੀ ਨੂੰ ਦੇਖ ਕੇ ਉਹ ਵੀ ਕਰਪਟ ਹੋ ਗਿਆ। ਉਹ ਅੱਜ ਕੇਲੇ ਹੱਥ ਨੇ ਜੇ ਹਰੇ ਹੁੰਦੇ, ਸੁਬਾਹ ਨੂੰ ਖੱਟੇ ਕਰ ਦਿੰਦਾ, ਕਰ ਦਿੰਦਾ ਨਾ ਕੈਮੀਕਲ ਲਾ ਕੇ। ਫਿਰ ਰਸੋਈ 'ਚ ਸਾਫ਼ ਕੀ ਰਹਿ ਗਿਆ ਖਾਣ ਨੂੰ? ਪੱਥਰ ਹੀ ਰਹਿ ਗਿਆ, ਪੱਥਰ ਤਾਂ ਖਾਣਾ ਨਹੀਂ। ਫਿਰ ਤੇ ਤੁਹਾਡੇ ਮੈਂ ਘਰ ਜਾਵਾਂ, ਤੇਰੇ ਘਰ ਵਾਲੀ ਬੋਲੇਗੀ, "आपको हमारी ਕਿਚਨ देखो कितनी अच्छी है।" ਉਹ ਕਿਚਨ ਮੈਂ ਖਾਣੀ ਹੈ ਪੱਥਰ? ਮੈਨੂੰ ਇਹ ਦੱਸੋ, ਜਿਹੜਾ ਖਾਣ ਪਾਣ ਹੈ, ਕੀ ਉਹ ਸਾਫ਼ ਹੈ? ਮੈਂ ਆਪਦੇ ਪਿੰਡ ਦਾ ਸਰਵੇ ਕਰਾਇਆ ਜੀ। ਮੈਂ 43 ਸਾਲ ਪਹਿਲਾਂ ਇੰਗਲੈਂਡ ਗਿਆ ਸੀ ਵੀ 43 ਸਾਲ ਪਹਿਲਾਂ ਵੀ ਪਿੰਡ 'ਚ ਕਿੰਨੀਆਂ ਕੁ ਮੌਤਾਂ ਕੈਂਸਰ ਨਾਲ ਹੁੰਦੀਆਂ, ਕੋਈ ਮੌਤ ਨਹੀਂ ਹੁੰਦੀ ਸੀ ਕਿਤੇ 25 37 ਸਾਲੀ, ਤੇ ਹੁਣ 5-7 ਹਰ ਸਾਲ ਹੋ ਰਹੀਆਂ। ਕੀ ਕਾਰਨ ਹੈ? ਵੀ ਜੀ ਫਰਟੀਲਾਈਜ਼ਰ, ਪੈਸਟੀਸਾਈਡ, ਸਪਰੇਆਂ, ਗੋਭੀ ਦੇ ਫੁੱਲ ਤੇ ਸਪਰੇਅ ਕਰੀ ਜਾਂਦੇ ਆ ਯਾਰ। ਆਹ ਚੀਜ਼ ਮੇਰੀ ਸਮਝਣ ਦੀ ਕੋਸ਼ਿਸ਼ ਕਰੋ ਜਿਹੜੀ ਤੁਹਾਨੂੰ ਸਮਝਾ ਰਿਹਾ। ਮੂਲੀ ਗਾਜਰ ਤੇ ਜੋ ਸਪਰੇਅ ਕਰੋਗੇ, ਮੂਲੀ ਗਾਜਰ ਧਰਤੀ 'ਚ ਹੈ, ਉਹਦੇ ਪੱਤਿਆਂ ਤੇ ਰਹਿ ਜੂ। ਮਟਰ ਦੇ ਉੱਤੇ ਵੀ ਇੱਕ ਕੋਟਿੰਗ ਹੈ, ਉਹਦੇ ਨਾਲ ਬਚਤ ਹੋ ਜੂ। ਮੇਥੇ, ਧਨੀਆ, ਬੈਂਗਣ, ਕੱਦੂ, ਇਹਦੀ ਜਿਹੜੀ ਸਪਰੇਅ ਆ ਜਾਂ ਗੋਭੀ ਦੇ ਫੁੱਲ ਦੀ, ਉਹ ਆਥਣ ਨੂੰ ਸਾਡੀ ਰਸੋਈ 'ਚ ਆ ਜਾਣੀ ਹੈ। ਕਈ ਵਾਰੀ ਕਹਿੰਦੇ, ਯਾਰ ਮੈਂ ਚੰਗਾ ਭਲਾ ਸੀਗਾ ਵੀ ਇਹ ਮੈਨੂੰ ਗਲ ਕਿਉਂ ਖਰਾਬ ਹੋ ਗਿਆ? ਉਹ ਸਪਰੇਆਂ। ਇਹਦੇ 'ਚ ਅਕਾਲ ਪੁਰਖ ਰੱਬ ਨਹੀਂ ਧੱਕਾ ਕਰੂ ਮੇਰੇ ਨਾਲ। ਮਾਨਸ ਦੇਹ ਦੁਰਲੱਭ ਹੈ। ਆਪਣੀ 84 ਲੱਖ ਜੂਨੀ ਚੋਂ ਵਧੀਆ ਜੂਨੀ ਦਿੱਤੀ ਹੈ ਉੱਪਰ ਵਾਲੇ ਨੇ, ਉਹ ਮੇਰੇ ਨਾਲ ਕਿਉਂ ਧੱਕਾ ਕਰੂ? ਮੇਰੇ ਆਪ ਦੇ ਮਾੜੇ ਕੰਮ ਹੈ, ਮੇਰੇ ਮਾੜੇ ਕੰਮ ਹੈ, ਮੈਂ ਆਪਦੇ ਵੱਲ ਉਂਗਲ ਕਰਦਾ। ਅਸੀਂ ਆਪਣੇ ਆਪ ਨੂੰ ਸਾਰੇ ਮਿਲ ਕੇ ਠੀਕ ਕਰੀਏ, ਠੀਕ ਹੈ। ਬਾਬਾ ਜੀ ਲੱਗੇ ਆ ਗੰਦੇ ਨਾਲੇ ਨੂੰ ਸਾਫ਼ ਕਰਨ, ਪਰ ਗੰਦਾ ਨਾਲੇ 'ਚ ਗੰਦ ਪਾਉਣ ਵਾਲਿਆਂ ਨੂੰ ਰੋਕਣਾ ਹੈ। ਬਾਬੇ ਦੇ ਪੌੜੀਆਂ ਬਣਾਉਣ ਨਾਲ ਨਹੀਂ ਗੰਦਾ ਨਾਲਾ ਸਾਫ਼ ਹੋਣਾ। ਆ ਸੁਣ ਲਓ ਮੈਂ ਪੁਆਇੰਟ ਕੀ ਕਿਹਾ। ਮੈਂ ਬਾਬਾ ਜੀ ਦਾ ਬਹੁਤ ਸਤਿਕਾਰ ਕਰਦਾ। ਮੈਂ ਬਾਬਾ ਜੀ ਨੂੰ ਮਿਲੂੰਗਾ, ਬਾਬਾ ਜਿਹੜਾ ਗੰਦ ਪਾ ਰਹੇ ਆ ਪਾਣੀ 'ਚ, ਉਹ ਤਾਂ ਰੋਕਿਆ ਨਹੀਂ ਆਪਾਂ। ਆਪਾਂ ਉਹਨੂੰ ਇੱਕ ਬਾਬਾ ਜੀ ਵੀ ਕੋਸ਼ਿਸ਼ ਵਧੀਆ ਕਰ ਰਹੇ ਆ, ਪਰ ਸਾਡੀ ਇੱਕ ਜ਼ਿੰਮੇਵਾਰੀ ਬਣਦੀ ਹੈ ਵੀ ਅਸੀਂ ਗੰਦ ਪਾਉਣ ਤੋਂ ਤਾਂ ਆਪਣੇ ਆਪ ਨੂੰ ਹਟਾਈਏ ਇੰਡਸਟਰੀ ਨੂੰ। ਇੰਡਸਟਰੀ ਵਾਲੇ ਵੀ ਪੂਰਾ ਸਾਥ ਦੇ ਰਹੇ ਆ। ਪਰਸੋਂ ਨੂੰ ਜੀ ਫੋਕਲ ਪੁਆਇੰਟ 'ਚ ਵਰਧਮਾਨ ਗਰੁੱਪ ਹੈ, ਉਹਨਾਂ ਦਾ ਸੀਈਓ ਅਮਰੀਕਾ ਤੋਂ ਬੁਲਾਇਆ ਮੈਂ। ਮੈਂ ਕਿਹਾ ਯਾਰ ਕਿਸੇ ਮੇਰੇ ਨਾਲ 5 ਸਟਾਰ ਹੋਟਲ 'ਚ ਨਹੀਂ ਮੈਂ ਮਿਲਣਾ ਤੈਨੂੰ, ਮੈਂ ਤੈਨੂੰ ਕਿਸੇ ਗਰੀਬ ਬਸਤੀ 'ਚ, ਫੋਕਲ ਪੁਆਇੰਟ 'ਚ ਕੈਂਪ ਆ ਸਾਡਾ ਪਰਸੋਂ ਨੂੰ 17 ਤਰੀਕ ਨੂੰ।
ਫੋਕਲ ਪੁਆਇੰਟ ਇੰਡਸਟਰੀਲਿਸਟਾਂ ਦਾ ਏਰੀਆ ਹੀ ਹੈ ਸਾਰਾ। ਉਹ ਸਾਰੀ ਇੰਡਸਟਰੀ ਮੈਨੂੰ ਬਹੁਤ ਸਪੋਰਟ ਕਰ ਰਹੀ ਹੈ ਜੀ। ਵਰਧਮਾਨ ਗਰੁੱਪ, ਓਸਵਾਲ ਗਰੁੱਪ, ਸਾਰੇ ਸਪੋਰਟ ਕਰ ਰਹੇ ਵੀ ਜੀ, ਮੈਨੂੰ ਕੋਈ ਕੰਪਲੇਂਟ ਨਹੀਂ। ਪਰ ਮੈਂ ਇਹਨਾਂ ਨੂੰ ਤੁਹਾਡੇ ਤੁਸੀਂ ਕਰੀ ਜਾਂਦੇ ਆ ਪ੍ਰੋਬਲਮ ਪ੍ਰੋਬਲਮ, ਮੈਂ ਨਹੀਂ ਇਹ ਨਹੀਂ ਕਹਿੰਦਾ, ਮੈਂ ਕਹਿੰਦਾ ਹੱਲ ਲੱਭੀਏ। ਪ੍ਰੋਬਲਮ ਤਾਂ ਹੈ, ਇੰਡਸਟਰੀ ਦੀ ਵੀ ਲੋੜ ਹੈ। ਮੰਨ ਲਓ ਵੀਰ ਜੀ, ਆਪਣੇ ਰਜਿੰਦਰ ਗੁਪਤਾ ਜੀ ਹੈ ਬਰਨਾਲਾ 'ਚ ਟਰਾਈਡੈਂਟ ਗਰੁੱਪ, 15,000 ਉਹਨਾਂ ਕੋਲ ਰੁਜ਼ਗਾਰ ਦਿੱਤਾ। ਹੁਣ ਉਹਨਾਂ ਨੇ ਤਿੰਨ ਜ਼ਿਲ੍ਹੇ ਚੈੱਕਅਪ ਕਰਾ ਰਹੇ ਆ, ਮਾਨਸਾ, ਬਰਨਾਲਾ ਤੇ ਸੰਗਰੂਰ। 11 ਦਿਨ ਅਸੀਂ ਉਹਨਾਂ ਦੀ ਫੈਕਟਰੀ 'ਚ ਸਟਾਫ ਚੈੱਕਅਪ ਕਰ, 15,000 ਸਟਾਫ ਹੈ। ਉਹ ਅੱਗੇ ਆ ਰਹੇ, ਉਹ ਕਹਿੰਦੇ ਦੱਸੋ ਅਸੀਂ ਕੀ ਕਰੀਏ। 90% ਇੰਡਸਟਰੀ ਵਾਲੇ ਵਧੀਆ ਲੋਕ ਹੈ, ਜਿਹੜੇ 20 20, 25 25, 30 30 ਹਜ਼ਾਰ ਨੌਕਰੀ ਦੇ ਰਹੇ ਆ। ਵੀ ਜੀ ਰੁਜ਼ਗਾਰ ਦੀ ਵੀ ਲੋੜ ਹੈ। ਜੇ ਡਾਈਂਗ ਮਿਲ ਵਾਲੇ ਪੰਜ ਚਾਰ ਖਰਾਬ, ਉਹਨਾਂ ਦੀ ਮਿੰਨਤ ਕਰੀਏ ਜਾ ਕੇ, ਨਹੀਂ ਯਾਰ ਵੀ ਜੀ, ਮੈਂ ਲੜਾਈ 'ਚ ਨਹੀਂ ਬਲੀਵ ਕਰਦਾ। ਮੈਂ ਕਹਿੰਦਾ ਗੱਲਬਾਤ ਪਿਆਰ ਨਾਲ ਗੱਲ ਕਰੋ ਯਾਰ, ਇਹਨੂੰ ਠੀਕ ਕਰ ਕਾਕਾ, ਮਰ ਜਾਣਗੇ। ਤੇਰੇ ਘਰ ਵੀ ਉਹ ਦੁੱਧ ਉਹਨਾਂ ਮੱਝਾਂ ਦਾ ਹੀ ਆਉਣਾ ਜਿਹੜਾ ਗੰਦੇ ਨਾਲੀਆਂ ਦਾ ਵੀ। ਅਕਾਲ ਪੁਰਖ ਉਹ ਦੇਖਦਾ ਵੀ ਇਹ ਜ਼ਹਿਰ ਵੰਡ ਰਿਹਾ, ਫਿਰ ਉਹ ਜ਼ਹਿਰ ਤੁਹਾਡੇ ਘਰ ਹੀ ਆਉਂਦੀ ਹੈ। ਠੀਕ ਹੈ, ਆਪਾਂ ਸਾਰੇ ਮਿਲ ਕੇ ਬਹੁਤ ਕੁਝ ਕਰ ਸਕਦੇ ਹਾਂ। ਗੁਰੂਆਂ ਪੀਰਾਂ ਦੀ ਧਰਤੀ ਹੈ। ਇੱਕ ਪੰਜਾਬ ਸਟੇਟ ਇੱਕ ਐਸੀ ਸਟੇਟ ਹੈ ਤੇ ਹਿੰਦੂ ਸਿੱਖ ਦਾ ਬੜਾ ਨਹੁੰ ਮਾਸ ਦਾ ਰਿਸ਼ਤਾ, ਉਹਨੂੰ ਵੀ ਆਪਾਂ ਨੂੰ ਬਰਕਰਾਰ ਰੱਖਣਾ ਚਾਹੀਦਾ। ਆਪਾਂ ਮਿਲ ਕੇ ਸਾਰੇ ਆਪਣੇ ਤਿਉਹਾਰ, ਦੀਵਾਲੀ, ਦੁਸਹਿਰਾ ਇਕੱਠੇ ਤਾਂ ਮਨਾ ਰਹੇ ਹਾਂ, ਵਿਆਹ ਸ਼ਾਦੀਆਂ ਤੇ ਇਕੱਠੇ ਯਾਰ, ਠੀਕ ਹੈ। ਐਂਡ ਨਾ ਤਾਂ ਧਰਮ ਦੇ ਨਾਂ ਤੇ ਲੜਿਆ ਕਰੋ, ਠੀਕ ਹੈ। ਐਂਡ ਆਪਣਾ ਤਾਂ ਫਰਕ ਹੀ ਕੋਈ ਨਹੀਂ ਸਾਡੇ 'ਚ ਤਾਂ, ਠੀਕ ਹੈ। ਐਂਡ ਕਿਸੇ ਦੇ ਕਈ ਦੋ ਬੱਚੇ ਹੁੰਦੇ ਸੀ ਪਹਿਲਾਂ, ਉਹਦੇ 'ਚ ਇੱਕ ਦਾ ਨਾਂ ਰਾਮ ਸਿੰਘ ਰੱਖ ਦੇਣਾ, ਇੱਕ ਦਾ ਨਾਂ ਰਾਮ ਕੁਮਾਰ। ਹਿੰਦੂ ਪਰਿਵਾਰ 'ਚ ਦੋ ਬੱਚੇ ਹੁੰਦੇ ਸੀ। ਮੈਂ ਇਹ ਮੇਰੇ ਬਾਪ ਦੇ ਦੋਸਤ ਸੀ, ਮੈਂ ਦੇਖਦਾ ਸਾਡੇ ਮੋਗਾ ਨਿਹਾਲ ਸਿੰਘ ਵਾਲੇ 'ਚ, ਸਾਡੇ ਤਾਂ ਅਸੀਂ ਤਾਂ ਇੱਕ ਨਾਂ ਰਾਮ ਕੁਮਾਰ, ਇੱਕ ਰਾਮ ਸਿੰਘ, ਤੇ ਅਸੀਂ ਕਿਉਂ ਵਿੱਚ ਵੰਡੀਆਂ ਪਾਉਣ ਲੱਗੇ ਹਾਂ ਧਰਮ ਦੇ ਨਾਂ ਤੇ? ਧਰਮ ਤਾਂ ਕਹਿੰਦਾ ਨਾ ਲੜੋ, ਠੀਕ ਹੈ। ਧਰਮ ਤਾਂ ਸੁਨੇਹੇ ਹੀ ਇੰਨੇ ਵਧੀਆ ਦਿੰਦਾ ਸਾਨੂੰ, ਆਪਾਂ ਉਹਦੇ ਉੱਤੇ ਪਹਿਰਾ ਦਈਏ, ਠੀਕ ਹੈ। ਐਂਡ ਗੁਰੂ ਦੇ ਜੋ ਕਹਿ ਰਿਹਾ ਉਹ ਕਰੀਏ ਵੀ, ਉਹ ਕਰਨਾ ਤਾਂ ਹੈ ਨਹੀਂਗਾ। ਧੰਨਵਾਦ। ਆ ਤਾਂ ਨਹੀਂ ਗਏ ਵੀਰ ਜੀ ਪ੍ਰੈਸ ਵਾਲੇ ਦੂਸਰੇ ਆਪਣੇ? ਨਹੀਂ, ਓਕੇ। ਹਾਂ, ਕੋਈ ਹੋਰ ਤੁਹਾਡਾ ਸਵਾਲ ਆ, ਦੱਸੋ।
ਲੋਕਾਂ ਨੂੰ ਅਪੀਲ ਕੀ ਕਰਨਾ ਚਾਹੁੰਦੇ?
ਮੈਂ ਲੋਕਾਂ ਨੂੰ ਅਪੀਲ ਵੀ ਸਾਦਾ ਜੀਵਨ ਹੈ। ਤੁਹਾਡੀ ਅਪੀਲ, ਤੇਰਾ ਢਿੱਡ ਮੈਨੂੰ ਦੱਸ ਰਿਹਾ ਕਿ ਸਾਦਾ ਵਿਆਹ ਕਰ ਤੇ ਸਾਦਾ ਥੋੜਾ ਖਾ। ਲੋਕਾਂ ਨੂੰ ਅਪੀਲ, ਤੂੰ ਵੀ ਲੋਕਾਂ 'ਚ ਹੀ ਆ ਗਿਆ ਨਾ, ਪਹਿਲਾਂ ਤੈਨੂੰ ਹੀ ਅਪੀਲ ਕਰ ਲਾਂ, ਤੇਰਾ ਢਿੱਡ ਐਂ ਲੱਗਦਾ ਵੀ ਜਿਵੇਂ ਤੂੰ 7 ਮਹੀਨੇ ਦਾ ਗਰਭਵਤੀ ਆ।